ਇੱਕ ਉਹ ਖੜ੍ਹਾ ਸਿੱਖੀ ਦੀ ਗੱਲ ਕਰਨ ਵਾਲਾ ਜਿਹੜਾ ਪੰਜਾਬ ਸਰਕਾਰ ਨੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ। ਆਪਾਂ ਕਿੱਥੇ ਆ? ਕਿੰਨੇ ਕੁ ਤੁਰੇ ਆ? ਸਵਾਦ ਤੇ ਤਾਂ ਅੱਜ ਪੰਜਾਬ ਵਾਲਿਓ, ਮੈਂ ਹਰਿਆਣੇ 'ਚੋਂ ਆ ਕੇ ਪੰਜਾਬ 'ਚ ਕਹਿ ਰਿਹਾ, ਜੰਮਿਆ ਪੰਜਾਬ ਦਾ ਮੈਂ, ਦਿਨੇ ਪੰਜਾਬ, ਰਾਤ ਹਰਿਆਣਾ, ਫਿਰ ਸਵੇਰ ਨੂੰ ਪੰਜਾਬ 'ਚ ਹੋਣਾ, ਦਿਨ ਰਾਤ। ਮੈਂ ਤੁਹਾਨੂੰ ਬੇਨਤੀ ਕਰਦਾ ਆ, ਲਾਈਵ ਟੈਲੀਕਾਸਟ ਹੋ ਰਿਹਾ, ਸਰਕਾਰਾਂ ਵੀ ਸੁਣ ਰਹੀਆਂ ਤੇ ਤੁਸੀਂ ਹਰਿਆਣੇ ਵਾਲਿਓ, ਪੰਜਾਬ ਵਾਲੇ ਸੁਣ ਰਹੇ। ਮੈਂ ਪੰਜਾਬ ਵਾਲਿਆਂ ਨੂੰ ਕਹਿਣਾ, ਫਰੀਦਕੋਟ ਵਾਲਿਆਂ ਨੂੰ ਕਹਿਣਾ, ਖਡੂਰ ਸਾਹਿਬ ਵਾਲਿਆਂ ਨੂੰ ਕਹਿਣਾ ਕਿ ਕਿੱਥੇ ਹੋ ਤੁਸੀਂ? ਉਹ ਤੁਹਾਡੇ ਲਈ ਆਪਣੇ ਫਾਂਸੀਆਂ ਦੇ ਰੱਸੇ ਚੁੰਮ ਗਏ। ਉਹ ਖੜ੍ਹਾ ਉਹਦਾ ਪੁੱਤ, ਜੇ ਤੁਸੀਂ ਵੋਟਾਂ ਦੀਆਂ ਸੰਦੂਖੜੀਆਂ ਭਰ ਕੇ ਉਹਨੂੰ ਪਾਰਲੀਮੈਂਟ 'ਚ ਨਾ ਭੇਜੋ ਤੇ ਫਿਰ ਸਾਡਾ ਸਿੱਖ ਕਹਾਉਣ ਦਾ ਫਾਇਦਾ ਕੀ ਆ?
ਬੋਲੇ ਸੋ ਨਿਹਾਲ।
ਅੰਮ੍ਰਿਤ ਛਕਾਉਣ ਦੀ ਗੱਲ ਕੀਤੀ, ਤੁਹਾਡੇ ਪੁੱਤਾਂ ਨੂੰ ਬਚਾਉਣ ਦੀ, ਨਸ਼ਿਆਂ ਤੋਂ ਰਹਿਤ ਕਰਨ ਦੀ ਗੱਲ ਕੀਤੀ, ਫੜ ਕੇ ਸਰਕਾਰ ਨੇ ਸਾਥੀਆਂ ਸਮੇਤ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰ ਦਿੱਤਾ, ਪੰਜਾਬ ਨਹੀਂ ਅਸਾਮ ਭੇਜ ਦਿੱਤਾ। ਜੇ ਅੱਜ ਤੁਸੀਂ ਉਹਨੂੰ ਵੋਟਾਂ ਨਾਲ ਜਿਤਾ ਕੇ ਨਾ ਕੱਢ ਕੇ ਲਿਆਓ ਤੇ ਸਾਡੇ ਸਿੱਖ ਕਹਾਉਣ ਦਾ ਕੀ ਮਤਲਬ ਆ ਬਈ? ਵੋਟਾਂ ਤੁਹਾਡੀਆਂ ਪਾਉਣੀਆਂ ਤੁਸੀਂ ਆ, ਅਸੀਂ ਤਾਂ ਕਹਿ ਹੀ ਸਕਦੇ ਆ ਨਾ, ਵੋਟਾਂ ਤੁਹਾਡੀਆਂ ਪਾਉਣੀਆਂ ਤੁਸੀਂ ਆ। ਹੋਰਾਂ ਨੂੰ ਬਹੁਤ ਪਾ ਲੈਂਦੇ ਹੋ, ਪਾ ਦਿਓ ਹੋਰਾਂ ਨੂੰ, ਕੇਂਦਰ 'ਚ ਪਾ ਦਿਓ, ਹੋਰ ਪਾਸੇ ਪਾ ਦਿਓ, ਪਰ ਉਹ ਖੜ੍ਹੇ ਆ ਤੁਹਾਡੇ ਸਾਹਮਣੇ, ਉਹਨਾਂ ਦੇ ਬਜ਼ੁਰਗ ਵੇਂਹਦੇ ਹੋਣਗੇ ਤੁਹਾਡੇ ਵੱਲ, ਇਹਨਾਂ ਦੀ ਖਾਤਰ ਅਸੀਂ ਕੁਰਬਾਨੀ ਕੀਤੀ ਸੀ। ਆ ਜਿਹੜੇ ਹੋਰ ਹੀ ਝੰਡੇ ਚੱਕੀ ਫਿਰਦੇ ਆ, ਇਹਨਾਂ ਦੇ ਵਾਸਤੇ ਅਸੀਂ ਫਾਂਸੀਆਂ ਦੇ ਰੱਸੇ ਚੁੰਮੇ ਸੀ। ਅੱਜ ਸਵਾਦ ਤਾਂ ਆ, ਇੱਕ ਪਾਸੇ ਉਸ ਇੰਦਰਾ ਦਾ ਪੋਤਾ, ਇੱਕ ਪਾਸੇ ਉਸ ਰਜੀਵ ਦਾ ਪੁੱਤ, ਜਿਹਨੇ ਕਿਹਾ ਸੀ जब बड़ा पेड़ गिरता तो धरती हिलती है, खून का बदला खून। ਦਿੱਲੀ 'ਚ ਨਿਸ਼ਾਨੀਆਂ ਲਾ ਲਾ ਕੇ ਘਰਾਂ ਦੇ ਵਿੱਚ ਟਾਇਰ ਗਲਾਂ 'ਚ ਪਾ ਕੇ ਸਿੱਖ ਸਾੜ ਤੇ ਤਬਾਹ ਕਰਤੇ। ਸਾਡੇ ਮੱਥੇ ਤੇ ਕਲੰਕ ਆ ਦੇਸ਼ ਦੇ। ਵਿਡੋ ਕਲੋਨੀ, ਦੁਨੀਆ 'ਚ ਕਿਤੇ ਵਿਧਵਾ ਕਲੋਨੀ ਨਹੀਂ ਹੋਣੀ। 1984 ਦੇ ਸ਼ਹੀਦਾਂ ਦੀਆਂ ਵਿਧਵਾਵਾਂ, ਦਿੱਲੀ 'ਚ ਵਿਧਵਾ ਕਲੋਨੀ ਹੈ, ਵਿਧਵਾ ਕਲੋਨੀ, ਵਿਡੋ ਕਲੋਨੀ। ਇੱਕ ਪਾਸੇ ਉਸ ਪਾਰਲੀਮੈਂਟ ਦੇ ਵਿੱਚ ਇੰਦਰਾ ਦਾ ਪੋਤਾ ਤੇ ਰਜੀਵ ਦਾ ਪੁੱਤ ਬੈਠਾ ਹੋਊਗਾ, ਉਹ ਦੂਜੇ ਪਾਸੇ ਭਾਈ ਬੇਅੰਤ ਸਿੰਘ ਦਾ ਪੁੱਤ ਬਿਠਾ ਦਿਓ ਉੱਥੇ ਉਸੇ ਪਾਰਲੀਮੈਂਟ 'ਚ। ਅੱਜ ਇਹੀ ਕਰ ਸਕਦੇ ਆ, ਜੇ ਨਹੀਂ ਤੇ ਫਿਰ ਗੁਰਮੁਖ ਪਿਆਰਿਓ, ਗੱਲਾਂ ਨੇ ਸਿਰਫ ਗੱਲਾਂ ਦਾ ਕੜਾਹ, ਜਿੰਨਾ ਮਰਜ਼ੀ ਕਰ ਲਓ, ਕਮੈਂਟ ਜਿੰਨੇ ਮਰਜ਼ੀ ਕਰ ਲਓ ਫੇਸਬੁੱਕਾਂ ਤੇ, ਇੰਸਟਾਗ੍ਰਾਮ ਤੇ, ਦੇਸ਼ ਵਿਦੇਸ਼ਾਂ 'ਚ ਬੈਠੇ, ਗੱਲ ਕੋਈ ਨਹੀਂ। ਗੁਰਮੁਖ ਪਿਆਰਿਓ, ਮੇਰੀ ਇਹੀ ਅਪੀਲ ਹੈ ਤੁਹਾਡੇ ਚਰਨਾਂ 'ਚ, ਹੋਰ ਕਿਸੇ ਨੂੰ ਪੰਜਾਬ 'ਚ ਕਿਤੇ ਵੋਟ ਪਾ ਦਿਓ, ਹਰਿਆਣੇ 'ਚ ਪਾ ਦਿਓ, ਕਿਤੇ ਪਾ ਦਿਓ, ਪਰ ਫਰੀਦਕੋਟ ਤੇ ਖਡੂਰ ਸਾਹਿਬ ਦੀ ਧਰਤੀ ਕੋਈ ਸਿੱਖ ਕਹਾਉਣ ਵਾਲਾ ਵੋਟ ਦੂਜੇ ਪਾਸੇ ਨਾ ਪਾਏ। ਉਹਨਾਂ ਸ਼ਹੀਦਾਂ ਨੂੰ, ਉਹਨਾਂ ਯੋਧਿਆਂ ਨੂੰ ਮੂਹਰੇ ਰੱਖ ਕੇ ਜਿਹੜੇ ਤੁਹਾਡੀ ਗੱਲ ਕਰਦੇ, ਉਹਨਾਂ ਦੀਆਂ ਸੰਦੂਖੜੀਆਂ ਭਰ ਦਿਓ। ਸਰਕਾਰਾਂ ਵੀ ਦੇਖਣ, ਦੁਨੀਆ ਵੀ ਦੇਖੇ ਕਿ ਆਹ ਨੇ ਸਿੱਖ, ਇਹ ਆਪਣੇ ਲਈ ਕੁਰਬਾਨੀ ਕਰਨ ਵਾਲਿਆਂ ਨੂੰ ਭੁੱਲਦੇ ਨਹੀਂ, ਅਹਿਸਾਨ ਫਰਾਮੋਸ਼ ਨਹੀਂ ਹੁੰਦੇ, ਇਹ ਕਿਰਤਘਣ ਨਹੀਂ ਹੁੰਦੇ।